ਇਹ ਕੋਈ ਅਚਨਚੇਤ ਹੀ ਅਗ ਲੱਗੀ ਆ ਤੇ ਜਿਹੜਾ ਨੀਚੇ ਵਾਲਾ ਕਮਰਾ ਉਹ ਸਾਰਾ ਮਤਲਬ ਸੜ ਗਿਆ ਮੰਦਿਰ ਸੀਗਾ ਦਰਬਾਰ ਉਹ ਵੀ ਸਾਰਾ ਤੈਸ਼ ਨੈਸ਼ ਹੋ ਗਿਆ ਤੇ ਬਾਕੀ ਇਹ ਕੋਈ 5 ਵਜੇ ਦੇ ਕਰੀਬ ਹੋਇਆ ਮੈਂ 5 ਵਜੇ ਤੋਂ 10 ਮਿੰਟ ਪਹਿਲਾਂ ਗਿਆ ਗਾਂਧੀ ਚੌਕ ਕੰਮ ਸੀਗਾ ਮੈਂ ਉਧਰ ਗਿਆ ਸੀ ਤੇ ਮਗਰ ਮਿਸੀ ਦਾ ਫੋਨ ਆਇਆ ਵੀ ਘਰ ਅੱਗ ਲੱਗੀ ਆ ਮੈਂ ਫੜਾ ਫੜਾ ਆਪਣੇ ਸੱਜਣ ਮਿੱਤਰ ਨੂੰ ਭਲਾਗਾ ਸਾਹਿਬ ਨੂੰ ਜਿੰਨੇ ਵੀ ਆਪਣੇ ਸੱਜਣ ਸਿਰਾਂ ਨੂੰ ਲਾਗੋ ਫੋਨ ਕੀਤਾ ਬੋ ਵੀ ਭਾਜੀ ਇੱਥੇ ਕਮਿਊਨਿਟੀ ਹਾਲ ਤੋਂ ਬੰਦਾ ਕਾਲੀ ਕਾਲੀ ਦੱਸਣ ਦੇ ਆ ਪਰ ਉਹਨੇ ਕਹਿੰਦੇ ਬਹੁਤ بے ਪ੍ਰਵਾਹ ਕਰਕੇ ਹੈ ਇਹਨਾਂ ਨੂੰ ਬੁਲਾਇਆ ਇੱਕ ਬੰਦੇ ਬੁਲਾ ਲਓ ਬੁਲਾ ਲਓ ਉਹਨੇ ਬੜੀ ਹਿੰਮਤ ਕੀਤੀ ਹੈ ਬੰਦੇ ਨੇ ਸਭ ਤੋਂ ਪਹਿਲਾਂ ਕਿ ਜਿੰਨੇ ਸੇਕ ਦੀ ਪਰਵਾਹ ਨਹੀਂ ਕੀਤੀ ਜਿਹੜੇ ਸੇਕ ਚ ਮੈਂ ਵੀ ਆ ਕੇ ਨਹੀਂ ਜਾ ਸਕਿਆ ਉਹਨੇ ਉਸ ਤੋਂ ਪਹਿਲਾਂ ਸੇਕ ਦੇ ਵਿੱਚ ਜਾ ਕੇ ਤੇ ਪਾਣੀ ਦੀਆਂ ਬਾਲਟੀਆਂ ਕੌਣੇ ਕਾਲੀ ਹੈ ਚਲੋ ਪ੍ਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ ਇਸ ਬੰਦੇ ਨੇ ਹਿੰਮਤ ਵਿਖਾਈ ਆ ਤੇ ਚਲੋ ਹਿੰਮਤੀ ਬੜੇ ਸਾਡੇ ਇਨੀ ਦੇਰ ਕੇ ਬਾਹਰ ਕਿਤੇ ਗੱਡੀਆਂ ਆਏ ਕੋਈ 20 ਮਿੰਟ ਚ ਮੜ ਗਿਆ ਪਾ ਲਿਆ ਮੈਂ ਕਾਰ ਚਲੀ ਤੇ ਪੀਸੀਆਰ ਨੂੰ ਕੋਲ ਆਇਆ ਸੀ ਨੁਕਸਾਨ ਅਜੇ ਸਾਹਮਣੇ ਜਿਹੜਾ ਦਿਖ ਰਿਹਾ ਉਹ ਦੇਖ ਹੀ ਰਿਹਾ ਦੋ ਚਾਰ ਲੱਖ ਦਾ ਹੈਗਾ ਹੀ ਆ ਪਰ ਚਲੋ ਕੋਈ ਨਹੀਂ ਗੱਲ ਨੁਕਸਾਨ ਦੀ ਨਹੀਂ ਕਿਤੇ ਸਾਡੇ ਮਹਾਰਜ ਦੇ ਸਰੂਪ ਜਿਹੜੇ ਆ ਉਹ ਜਿਹੜੇ ਪਾਸੋਂ ਆਇਆ ਉਹ ਮੈਨੂੰ ਸਭ ਤੋਂ ਵੱਡਾ ਡੋਕਾ ਉਸ ਚੀਜ਼ ਦਾ ਹੈ ਮੈਨੂੰ ਕੋਈ ਬਾਕੀ ਨੁਕਸਾਨ ਦੀ ਕੋਈ ਗੱਲ ਨਹੀਂ ਜੀ ਸਿੰਘ ਸਾਹਿਬ ਪ੍ਰਵਾਹ ਜਰ ਕੋਣ-ਕੋਣ ਘਰ ਮਜੂਰ ਹੀ ਤੇ ਕੋਈ ਜਾਣੀ ਸਾਧਨੀ ਨਹੀਂ ਨਹੀਂ ਮੇਰੇ ਮੈਸੇਜ ਕਰ ਸੀਗੇ ਇਹ ਜਾਨੀ ਨੁਕਸਾਨ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਮੇਰੇ ਨਾਲ ਉਹਨਾਂ ਨੇ ਆਪਣੇ ਤੇ ਲਿਆ ਮੈਨੂੰ ਸਾਫ ਲੱਗਦਾ ਬਿਤਾਵਤ ਸਾਹਿਬ ਆਏ ਨੇ ਮੈਨਾਂ ਨੂੰ ਦੁੱਖ ਸਾਂਝਾ ਕੀਤਾ ਉਹਨਾਂ ਨੇ ਇਹ ਉਹਨਾਂ ਨੇ ਤਸੱਲੀ ਦਿੱਤੀ ਆ ਬੜੀ ਵੱਡੀ ਗੱਲ ਆ ਕਿ ਮੌਕੇ ਤੇ ਆਏ ਨੇ ਆਪਰੇ ਜਿਵੇਂ ਸੀਗੇ ਮੈਨੂੰ ਪਤਾ ਹੀ ਪਿੰਡਾਂ ਚ ਗਏ ਆ ਜੇ 20 ਮਿੰਟ ਪਹਿਲਾਂ ਦਾ ਸੈਕਿੰਡ ਮੈਂ ਗੱਲ ਹੋਈ ਮੇਰੀ ਤੇ ਮੈਂ ਮਿਲਣਾ ਸੀ ਦਰਸ਼ਨ ਕਰਨੇ ਸੀ ਉਹ ਕੋਈ ਗੱਲ ਨਹੀਂ ਕੋਈ ਚਿਤ ਨਹੀਂ ਚੇਤਾ ਨਹੀਂ ਆ 5 ਵਜੇ ਚੋਂ 10 ਮਿੰਟ ਪਹਿਲੇ ਮੈਂ ਗੱਲ ਕੀਤੀ ਅਜੇ ਤੇ 5 ਮਿੰਟਾਂ ਬਾਅਦ ਮੈਨੂੰ ਕਰੋ ਫੋਨ ਆ ਜਾਂਦਾ ਇਸ ਤਰ੍ਹਾਂ ਤੇ ਬਾਕੀ ਚਲੋ ਗੁਰੂ ਮਾਰ ਨੇ ਮਨਜ਼ੂਰ ਆ ਬਾਕੀ ਮਾਲਕ ਨੇ ਮੇਰੀ ਰੱਖਿਆ ਕੀਤੀ ਜਾਨ ਦੀ ਸਾਰੀ ਰੱਖਿਆ ਕੀਤੀ ਆ ਮੈਂ ਮਾਲਕ ਦਾ ਨਹੀਂ ਨਹੀਂ ਆ ਆਪਣੇ ਵੀਰਾਂ ਭਰਾਵਾਂ ਦਾ ਵੀਰ ਨਹੀਂ ਆ ਜਿਨ੍ਹਾਂ ਨੂੰ ਮੈਂ ਫੋਨ ਕੀਤਾ ਮਿੰਟ ਦੇ ਵਿੱਚ ਆਏ ਉਹਨਾਂ ਨੇ ਆ ਕੇ ਸਾਰਿਆਂ ਨੇ ਸਹਿਯੋਗ ਦਿੱਤਾ ਮੇਰਾ